ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਾਦਰੀ ਤੋਂ ਜੋ ਜ਼ਿਲ੍ਹਾ ਪ੍ਰਧਾਨ ਵੀ ਨੇ, ਇਹਨਾਂ ਦਾ ਅੱਡ ਸੰਗਠਨ ਤਿਆਰ ਹੋ ਰਿਹਾ, ਵੈਲਫੇਅਰ ਸੇਵਾ ਸੁਸਾਇਟੀ ਪੰਜਾਬ। ਜਿਸ ਤਰ੍ਹਾਂ ਜ਼ਿਲ੍ਹਾ ਸਿੰਘ ਜ਼ਿਲ੍ਹਾ ਪ੍ਰਧਾਨ ਵੀ ਨੇ, ਇਹ ਆਪਦੀਆਂ ਕੁਛ ਕੁ ਸ਼੍ਰੋਮਣੀ ਕਮੇਟੀ ਪ੍ਰਤੀ ਆਪਣੀਆਂ ਨਾਰਾਜ਼ਗੀਆਂ ਤੇ ਆਪਣੀਆਂ ਮੰਗਾਂ ਲੈ ਕੇ ਆਏ ਨੇ ਅਸਰ ਨਜ਼ਰ ਦੇ ਵਿੱਚ। ਅਸਰ ਨਜ਼ਰ ਦੇ ਵਿੱਚ ਇਹ ਦੱਸਣਾ ਚਾਹੁੰਦੇ ਨੇ ਵੀ ਸਾਨੂੰ ਨਾ ਅੱਜ ਤੱਕ ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਨਾ ਸਾਡਾ ਕੋਈ ਰਾਗੀ, ਨਾ ਕੋਈ ਪਾਠੀ, ਨਾ ਕੋਈ ਸੇਵਾਦਾਰ, ਕੋਈ ਵੀ ਨਹੀਂ ਅੱਜ ਤੱਕ ਭਰਤੀ ਕੀਤਾ ਗਿਆ, ਨਾ ਹੀ ਸਾਨੂੰ ਕੋਈ ਫੰਡ ਦਿੱਤਾ ਗਿਆ। ਤੇ ਇਹ ਗੱਲਾਂ ਲੈ ਕੇ ਅੱਜ ਸਾਡੇ ਵਿੱਚ ਬਿਰਾਜਮਾਨ ਨੇ ਸਾਡੇ ਜੈ ਸਿੰਘ ਜੀ, ਜੋ ਕਿ ਬਹੁਤ ਹੀ ਮਾਣ ਸਤਿਕਾਰਯੋਗ ਨੇ, ਤੇ ਇਹਨਾਂ ਨਾਲ ਜੋ ਆਏ ਨੇ ਅੰਗਰੇਜ਼ ਸਿੰਘ ਜੀ, ਹਲਕਾ ਸੁਨਾਮ ਜ਼ਿਲ੍ਹਾ ਪ੍ਰਧਾਨ। ਤੇ ਆਪਾਂ ਆਓ ਇਹਨਾਂ ਤੋਂ ਇਹ ਪੁੱਛਦੇ ਹਾਂ ਤੇ ਜ਼ਿਲ੍ਹਾ ਸਿੰਘ ਅੰਗਰੇਜ਼ ਪ੍ਰਧਾਨ ਨੂੰ ਆਪਾਂ ਬਿਠਾਉਣੇ ਆ ਇਹਨਾਂ ਦੇ ਬਰਾਬਰ, ਤੇ ਇਹਨਾਂ ਦੀਆਂ ਨਾਰਾਜ਼ਗੀਆਂ ਬਾਰੇ ਪੁੱਛਦੇ ਹਾਂ ਤੇ ਨਾਰਾਜ਼ਗੀਆਂ ਬਾਰੇ ਇਹ ਦੱਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੀ ਨਾਮ ਹੈ ਜੀ ਤੁਹਾਡਾ?
ਆਪਣਾ ਜੀ ਜੈ ਸਿੰਘ ਹੈ ਜੀ।
ਅੱਛਾ, ਤੇ ਜੈ ਸਿੰਘ ਜੀ, ਕੀ ਤੁਹਾਡੀਆਂ ਸ਼੍ਰੋਮਣੀ ਕਮੇਟੀ ਪ੍ਰਤੀ ਨਾਰਾਜ਼ਗੀਆਂ ਨੇ? ਕੀ ਤੁਸੀਂ ਆਪਣਾ ਪੱਖ ਰੱਖਣ ਆਏ ਹੋ ਅੱਜ ਆਪਣੇ ਮੀਡੀਆ ਦੇ ਵਿੱਚ, ਅਸਰ ਨਜ਼ਰ ਦੇ ਵਿੱਚ, ਵੀ ਕੀ ਤੁਹਾਡੀਆਂ ਇਹੋ ਜਿਹੀਆਂ ਨਾਰਾਜ਼ਗੀਆਂ ਨੇ ਜੋ ਆਪਣਾ ਸ਼੍ਰੋਮਣੀ ਕਮੇਟੀ ਤੁਹਾਡੀਆਂ ਹਜੇ ਤੱਕ ਪੂਰ ਨਹੀਂ ਕਰ ਸਕੀ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਮੈਂ ਚੈਨਲ ਦਾ ਧੰਨਵਾਦ ਕਰਦਾ, ਕਿਉਂਕਿ ਅਸਰ ਨਜ਼ਰ ਜਿਹੜਾ ਸਾਡਾ ਚੈਨਲ ਆ, ਵੀਰ ਨੇ ਸਾਡੀ ਜਿਹੜੀ ਮੀਡੀਆ ਤੀਕਰ ਆਵਾਜ਼ ਪਹੁੰਚਾਈ ਹੈ, ਇਹਨਾਂ ਦਾ ਧੰਨਵਾਦ। ਤੇ ਬਾਕੀ ਜਿਸ ਤਰ੍ਹਾਂ ਸਾਡੀ ਸ਼੍ਰੋਮਣੀ ਕਮੇਟੀ ਹੈ ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਕਿਉਂਕਿ ਸਾਨੂੰ ਮਾਣ ਆ ਉਹਨਾਂ 'ਤੇ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਤੇ ਛੇਵੇਂ ਪਾਤਸ਼ਾਹ ਜੀ ਦੇ ਨਾਲ ਜਿਹੜੀ ਸਿਕਲੀਗਰ ਬਰਾਦਰੀ ਹੈ, ਇਹ ਆਪਣੇ ਸ਼ਸਤਰਾਂ ਤਿਆਰ ਕਰਦੀ ਸੀ ਤੇ ਜੰਗਾਂ ਯੁੱਧਾਂ ਵੀ ਲੜੀਆਂ ਨਾਲ। ਪਰ ਅਫਸੋਸ ਇਸੇ ਚੀਜ਼ ਦਾ ਹੀ ਰਹਿੰਦਾ ਜੀ ਕਿ ਜਦ ਹਾਲੇ ਤੀਕਰ ਸਾਨੂੰ ਸ਼੍ਰੋਮਣੀ ਕਮੇਟੀ ਨੇ ਫਿਲਹਾਲ ਕੁਛ ਨਹੀਂ ਦਿੱਤਾ, ਕਿਉਂਕਿ ਸਾਡਾ ਫੰਡ ਵੀ ਰੱਖਿਆ ਜਾਂਦਾ ਤੇ ਜਦ ਵੀ ਇਹਨਾਂ ਦਾ ਬਜਟ ਨਿਕਲਦਾ, ਸਾਡਾ ਫੰਡ ਰੱਖਦੇ ਨੇ ਤੇ ਹਾਲੇ ਤੇ ਪੰਜਾਬ 'ਚ ਤਾਂ ਕਿਤੇ ਇਹਨਾਂ ਨੇ ਲਾਇਆ ਨਹੀਂ।
ਤੇ ਇਸ ਦਾ ਕੋਈ ਮੁੱਦਾ ਹੋਊ ਵੀ ਕਿਸ ਕਰਕੇ ਨਹੀਂ ਇਹਨਾਂ ਨੇ ਤੁਹਾਨੂੰ ਅੱਗੇ ਤੱਕ ਲੈ ਕੇ ਆਏ, ਹਜੇ ਤੱਕ ਇਹ ਕਿਉਂ ਨਹੀਂ ਲੈ ਕੇ ਆਏ?
ਜਿਸ ਤਰ੍ਹਾਂ ਜੀ ਸਾਡੀ ਜਿਹੜੀ ਸਭਾ ਸਿਕਲੀਗਰ ਸੈੱਲ ਚੱਲ ਰਹੀ ਸੀ ਪੰਜਾਬ ਦੇ ਵਿੱਚ, 99 ਦੇ ਵਿੱਚ ਮਾਨਤਾ 'ਚ ਆਈ ਸੀ। ਸਾਡੇ ਸੂਬਾ ਪ੍ਰਧਾਨ ਜ਼ਿਲ੍ਹੇ ਸਿੰਘ ਜੀ ਬਹੁਤ ਮਿਹਨਤ ਸਦਕਾ ਉਹਨਾਂ ਨੇ ਸ਼੍ਰੋਮਣੀ ਕਮੇਟੀ 'ਚ ਕਾਫੀ ਮੰਗ ਪੱਤਰ ਦਿੱਤੇ ਹਨ, ਕਿਉਂਕਿ 10-11 ਮੰਗ ਪੱਤਰ ਸਾਡੇ ਪਹੁੰਚ ਚੁੱਕੇ ਹਨ। ਉਹਨਾਂ ਦੇ ਵਿੱਚ ਹਾਲੇ ਤੀਕਰ ਉਹਨਾਂ ਦੀ ਕੋਈ ਵੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਕੋਈ ਵਜ੍ਹਾ ਹੋ ਕਿਉਂ ਨਹੀਂ ਕੀਤੀ?
ਪਤਾ ਨਹੀਂ ਜੀ, ਅਸੀਂ ਮਿਲ ਲੈਂਦੇ ਹਾਂ, ਮੀਟਿੰਗ ਵੀ ਹੋ ਜਾਂਦੀਆਂ ਨੇ ਪ੍ਰਧਾਨਾਂ ਨਾਲ।
ਕੋਈ ਮੰਗ ਪੱਤਰ ਦਿੱਤਾ ਹੋਣਾ?
ਹਾਂਜੀ, ਮੰਗ ਪੱਤਰ ਦਿੰਦੇ ਹਾਂ ਅਤੇ ਮੇਰੇ ਖਿਆਲ ਤਕਰੀਬਨ 12 ਨੇ ਜੀ ਸਾਡੇ ਮੰਗਾਂ, ਜਿਹੜੀ ਕਿ ਇੱਥੇ ਸਾਲ ਬਾਅਦ ਜਾਂ 2 ਸਾਲ ਬਾਅਦ ਸਰਦਾਰ ਜ਼ਿਲ੍ਹੇ ਸਿੰਘ ਜੀ ਦਿੜਬਾ ਉਹ ਸਾਡੇ ਦੇ ਕੇ ਆਉਂਦੇ ਰਹੇ ਹਨ, ਅਤੇ ਉਹਦੇ ਵਿੱਚ ਹਾਲੇ ਉਹਨਾਂ ਦੇ ਲਿਖਿਆ ਸੀ, ਮੰਗਾਂ ਰੱਖੀਆਂ।
ਕਿੰਨੇ ਦੇ ਤੇ? ਤੇ ਜਿਸ ਤਰ੍ਹਾਂ ਕਣਕ, ਦਾਲ, ਤੇਲ ਇਸ ਤਰ੍ਹਾਂ ਜਿਵੇਂ ਸਰਕਾਰਾਂ ਰੱਖਦੀਆਂ ਆ ਰਹੀਆਂ ਨੇ, ਇਸ ਤਰ੍ਹਾਂ ਹੀ ਤੁਹਾਨੂੰ ਸ਼੍ਰੋਮਣੀ ਕਮੇਟੀ ਇਸ ਤਰ੍ਹਾਂ ਹੀ ਤੁਹਾਨੂੰ ਰੱਖਦੀ ਆ ਰਹੀ ਹੈ ਵੀ ਹਾਂ ਵੀ ਅਸੀਂ ਤੁਹਾਡੀ ਮਦਦ ਕਰਾਂਗੇ ਲਾਰੇ ਲੱਪਿਆਂ 'ਚ, ਤੇ ਤੁਹਾਨੂੰ ਹਜੇ ਤੱਕ, ਕਿਉਂਕਿ ਅਸਲੀ ਕਹਿੰਦੇ ਆ ਗੁਰੂ ਦੇ ਸਿੱਖ ਤੁਸੀਂ ਮੰਨੇ ਗਏ ਹੋ।
ਹਾਂਜੀ, ਜਦੋਂ ਜਿਸ ਟਾਈਮ ਛੇਵੇਂ ਪਾਤਸ਼ਾਹ ਜੀ ਨੇ ਜੰਗ ਦਾ ਐਲਾਨ ਕਰਿਆ ਅਤੇ ਉਸ ਟਾਈਮ ਦੋ ਹੀ ਕਾਸਟਾਂ ਹਥਿਆਰ ਬਣਾਉਂਦੀਆਂ ਸੀਆਂ ਜਿਨ੍ਹਾਂ ਦਾ ਖਾਨਦਾਨੀ ਕੰਮ ਮੰਨਿਆ ਜਾਂਦਾ। ਇੱਕ ਤਾਂ ਮੁਸਲਮਾਨ ਸੀਗੇ ਜੀ ਜਿਹੜੇ ਵਧੀਆ ਹਥਿਆਰ ਬਣਾਉਂਦੇ ਹੁੰਦੇ ਸੀ, ਇੱਕ ਬੰਜਾਰੇ। ਸਾਡਾ ਦੇਖੋ ਬੰਜਾਰਿਆਂ ਦਾ ਵਸੇਕਾ ਸ਼ੁਰੂ ਤੋਂ, ਅਤੇ ਸਾਡਾ ਵੀ ਖਾਨਦਾਨੀ ਸੀਗਾ ਜੀ, ਸ਼ਸਤਰਾਂ ਦੀ ਸੇਵਾ ਕੀਤੀ ਸੀ। ਪਰ ਉੱਥੋਂ ਜਦ ਸਾਨੂੰ ਬਿਧੀ ਚੰਦ ਜੀ ਲੈ ਕੇ ਆਏ ਰਾਜਸਥਾਨ 'ਚੋਂ ਅਤੇ ਛੇਵੇਂ ਪਾਤਸ਼ਾਹ ਜੀ ਨੇ ਬੁਲਾਇਆ ਅਤੇ ਫਿਰ ਅਸੀਂ ਉਹਨਾਂ ਨੂੰ ਸ਼ਸਤਰਾਂ ਬਣਾ ਕੇ ਦਿਖਾਏ ਅਤੇ ਬਹੁਤ ਸੋਹਣੇ ਲੱਗੇ ਛੇਵੇਂ ਪਾਤਸ਼ਾਹ ਜੀ ਨੂੰ। ਫਿਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਬੁਲਾ ਕੇ ਅਤੇ ਸੇਵਾ ਲਿੱਤੀ।
ਸੇਵਾ ਲਿੱਤੀ। ਅੱਛਾ, ਜਿਸ ਤਰ੍ਹਾਂ ਤੁਹਾਡਾ ਨਾਮ ਕੀ ਹੈ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਨਾਮ ਹੈ ਜੀ ਅੰਗਰੇਜ਼ ਸਿੰਘ ਸੁਨਾਮ ਜੀ।
ਅੱਛਾ ਅੰਗਰੇਜ਼ ਸਿੰਘ ਜੀ, ਜਿਵੇਂ ਹੁਣ ਆਪਣੇ ਜੈ ਸਿੰਘ ਜੀ ਸੂਬਾ ਪ੍ਰਧਾਨ ਨੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਗਾ, ਤੇ ਤੁਸੀਂ ਯੰਗ ਜਨਰੇਸ਼ਨ 'ਚ ਆ ਗਏ, ਤੁਸੀਂ ਯੰਗ ਆ ਗਏ, ਵੀ ਆਉਣ ਵਾਲੇ ਤੁਹਾਡਾ ਖੂਨ ਜਦੋਂ ਨੂੰ ਤੁਸੀਂ ਆਉਣਾ ਇਹਨਾਂ ਦੀ ਉਮਰ 'ਚ, ਉਦੋਂ ਨੂੰ ਤੁਸੀਂ ਕੀ ਕਰ ਸਕਦੇ ਹੋ ਵੀ ਆਪਣੀ ਕੌਮ ਵਾਸਤੇ, ਵੀ ਆਪਣੀ ਸਿਕਲੀਗਰ ਬਰਾਦਰੀ ਵਾਸਤੇ ਤੁਸੀਂ ਕੀ ਕਰ ਸਕਦੇ ਹੋ?
ਹਾਂਜੀ। ਜੀ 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 ਜੀ
ਕੀ ਇਹ ਸ਼੍ਰੋਮਣੀ ਕਮੇਟੀ ਤੁਹਾਡੀ ਸੁਣਵਾਈ ਕਰੂਗੀ?
ਜੀ ਦੇਖੋ, ਅਸੀਂ ਤਾਂ ਜੇ ਚਾਹੀਏ, ਜਿਵੇਂ ਮੇਰੇ ਵੱਡੇ ਵੀਰ ਪ੍ਰਧਾਨ ਦੱਸ ਹੀ ਗਏ ਨੇ ਜੀ, ਛੇਵੇਂ ਪਾਤਸ਼ਾਹ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ। ਸਾਡੇ ਗੁਰੂ ਸਾਹਿਬ ਨਾਲ ਵੀ ਜੀ ਸ਼ਸਤਰ ਇਹਨਾਂ ਨੂੰ ਬਣਾ ਕੇ ਦਿੱਤੇ, ਇਹਨਾਂ ਨੇ ਨਾਲ ਚੱਲੇ ਹਾਂ। ਪਰ ਜਿਹੜਾ ਸਾਡਾ ਮਤਲਬ ਹੱਕ ਸੀਗਾ ਜਿਸ ਟਾਈਮ, ਦੇਖੋ ਸਿੱਖ ਕੌਮ ਦਾ ਜਿਹੜਾ ਹੱਕ ਆ ਉਹ ਸਾਡਾ ਸੀਗਾ, ਕਿਉਂਕਿ ਸਭ ਤੋਂ ਵੱਧ 90 ਸਿੱਖ ਸ਼ਹੀਦ ਸਾਡੇ ਸੀਗੇ ਜੀ ਜੰਗ ਦੇ ਵਿੱਚ। ਅਸੀਂ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ, ਉਹਨਾਂ ਨਾਲ ਤੁਰੇ।
ਕਿਹੜੇ ਕਿਹੜੇ ਸ਼ਹੀਦ ਸੀ, ਉਹਨਾਂ ਦੇ ਨਾਮ ਦੱਸ ਸਕਦੇ ਹੋ?
ਉਹਨਾਂ ਦੇ ਨਾਮ ਦੇਖ ਲਓ ਜੀ ਮੋਟੇ ਮੋਟੇ, ਜਿਵੇਂ ਭਾਈ ਮਨੀ ਸਿੰਘ ਹੋ ਗਏ, ਉਹਨਾਂ ਦੇ ਪੁੱਤਰ ਬਚਿੱਤਰ ਸਿੰਘ ਹੋ ਗਿਆ, ਭਾਈ ਦਿਆਲ ਸਿੰਘ ਹੋ ਗਏ, ਭਾਈ ਬਾਹਲ ਸਿੰਘ ਹੋ ਗਏ ਜੀ।
ਚਲੋ।
ਤਾਂ ਦੇਖੋ, ਕੁਝ ਕੁ ਸਿੰਘਾਂ ਦੇ ਬਸ ਇੰਨੇ ਕੁ ਨਾਮ ਜਿੰਨੇ ਕੁ ਦੇਖੋ ਆਪਣੇ ਪਿਛੋਕੜ ਯਾਦ ਨੇ। ਬਾਕੀ ਆਪਣਾ ਜਿਹੜਾ ਇਤਿਹਾਸ ਆ ਸਿੱਖੀ ਦਾ, ਉਹ ਸਿਕਲੀਗਰਾਂ ਦਾ ਜੀ। ਜਿਹੜਾ ਹੁਣ ਸ਼੍ਰੋਮਣੀ ਕਮੇਟੀ ਜਿਹੜਾ ਸਾਡਾ ਫੰਡ ਉੱਪਰੋਂ ਵੀ ਆ ਰਿਹਾ ਜੀ, ਉਹ ਵੀ ਦੇਖੋ ਸਾਡੇ ਤੱਕ ਪਹੁੰਚ ਨਹੀਂ ਰਿਹਾ।
ਤੇ ਜਿਵੇਂ ਹੁਣ ਜੈ ਸਿੰਘ ਜੀ, ਆਪਣੇ ਜਿਵੇਂ ਜ਼ਿਲ੍ਹਾ ਪ੍ਰਧਾਨ ਜੀ ਕਹਿੰਦੇ ਨੇ ਵੀ ਉਹ ਪਹੁੰਚ ਨਹੀਂ ਰਿਹਾ, ਵੀ ਤੁਸੀਂ ਕੋਈ ਇਹੋ ਜਿਹਾ ਕੋਈ ਕਦਮ ਕਿਉਂ ਨਹੀਂ ਚੱਕਿਆ ਵੀ ਕਿਉਂ ਨਹੀਂ ਪਹੁੰਚ ਰਿਹਾ? ਕੋਈ ਇਹੋ ਜਿਹੀ ਵਜ੍ਹਾ ਹੋਣੀ ਵੀ ਕਿਉਂ ਨਹੀਂ ਪਹੁੰਚ ਰਿਹਾ?
ਵੀਰ ਜੀ, ਅਸੀਂ ਕਈ ਵਾਰੀ ਨਾ ਜਿਸ ਤਰ੍ਹਾਂ ਆਪਣੇ ਪ੍ਰਧਾਨ ਰਹੇ ਹਨ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸਰਦਾਰ ਜ਼ਿਲ੍ਹੇ ਸਿੰਘ ਜਿਹੜੇ ਸੂਬਾ ਪ੍ਰਧਾਨ ਸੀਗੇ ਸਾਡੇ, ਕਈ ਵਾਰੀ ਜਥੇਬੰਦੀਆਂ ਜਾ ਕੇ ਮਿਲੀਆਂ ਹਨ, ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਹੈ ਵੀ ਸਾਡੇ 'ਤੇ ਲਾਇਆ ਜਾਵੇ। ਅਤੇ ਉਸੇ ਉਪਰਾਲੇ ਦੇ ਵਿੱਚ ਹੁਣ ਸਿਕਲੀਗਰ ਵੈਲਫੇਅਰ ਟੀਕ ਸੌ ਬਣਾ ਰਹੇ ਹਾਂ ਅਸੀਂ।
ਨਾਲੇ ਕਹਿੰਦੇ ਇੱਕ ਵਾਰੀ ਮਿਲਿਆ ਤੁਹਾਨੂੰ ਇਹ ਸ਼੍ਰੋਮਣੀ ਕਮੇਟੀ ਵਿੱਚ ਇੱਕ ਵਾਰੀ ਫੰਡ ਮਿਲਿਆ, ਉਹ ਕਿਹੜੇ ਸੰਨ 'ਚ ਮਿਲਿਆ?
ਸਰਦਾਰ ਮੱਕੜ ਸਿੰਘ ਨੇ ਜੀ ਸਾਡੇ 'ਤੇ 10 ਲੱਖ ਰੁਪਈਆ ਲਵਾਇਆ ਸੀ ਜ਼ਿਲ੍ਹੇ ਸਿੰਘ ਦੀ ਰਹਿਤ ਦੇ ਵਿੱਚ, ਕਿਉਂਕਿ ਸਿਕਲੀਗਰ ਸੈੱਲ ਵੱਲੋਂ ਲਾਇਆ ਗਿਆ ਸੀਗਾ। ਪਰ ਉਸ ਤੋਂ ਬਾਅਦ ਕਦੇ ਸਾਡੀ ਜਿਹੜੀਆਂ, ਸਾਡਾ ਤਾਂ ਪੈਸਾ ਲਵਾਉਣ ਦਾ ਮਤਲਬ ਨਹੀਂ ਸੀਗਾ। ਸਾਡਾ ਤਾਂ ਦੇਖੋ ਜਿਹੜੀ ਕਿ ਸਾਡੀਆਂ ਰਾਗੀ ਹਨ, ਉਹਨਾਂ ਨੂੰ ਪ੍ਰਚਾਰਕ ਰਾਗੀ ਜਾਂ ਸੇਵਾਦਾਰ ਹਨ ਸਾਡੇ, ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਗੁਰੂ ਘਰ ਹਨ, ਜਿਸ ਤਰ੍ਹਾਂ ਉਹਨਾਂ ਦੀ ਸੇਵਾ ਸਾਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਸਾਡੇ ਵੀ ਸੇਵਾਦਾਰ ਹਨ, ਗੁਰਸਿੱਖ ਹਨ ਵਿਚਾਰੇ, ਉਹ ਦੇਖੋ ਦਰਾਂ ਦਰਾਂ ਦੀਆਂ ਠੋਕਰਾਂ ਖਾ ਰਹੇ ਹਨ, ਕਿਉਂਕਿ ਗਲੀਆਂ ਦੇ ਵਿੱਚ ਸਾਈਕਲ ਲੈ ਕੇ ਕੋਈ ਚਾਬੀ ਦੀ ਆਵਾਜ਼ ਮਾਰ ਰਿਹਾ, ਕੋਈ ਦਿਹਾੜੀ ਕਰ ਰਿਹਾ, ਪਰ ਅੱਜ ਉਹ ਸਿੱਖਾਂ ਦੀ
ਅੱਜ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ ਉੱਥੇ।
ਹਾਂਜੀ।
ਤੇ ਉੱਥੇ ਜਿਵੇਂ ਹੁਣ ਸਿਕਲੀਗਰ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮੇਨ ਸਿੱਖ ਤੁਸੀਂ ਮੰਨੇ ਜਾਂਦੇ ਹੋ।
ਹਾਂਜੀ, ਹਾਂਜੀ।
ਸਿਕਲੀਗਰ ਬਰਾਦਰੀ ਦੇ ਮੇਨ ਸਿੱਖ ਤੁਸੀਂ ਮੰਨੇ ਜਾਂਦੇ ਹੋ।
ਹਾਂਜੀ।
ਕਿਉਂਕਿ ਹਰਗੋਬਿੰਦ, ਛੇਵੇਂ ਪਾਤਸ਼ਾਹ ਹਰਗੋਬਿੰਦ ਜੀ ਨੇ ਤੁਹਾਨੂੰ ਚੁਣਿਆ।
ਹਾਂਜੀ।
ਤੇ ਉਹਦੇ ਵਿੱਚ ਫਿਰ ਵੀ ਨਹੀਂ ਤੁਹਾਡੀ ਸੁਣਵਾਈ ਹੋ ਰਹੀ, ਵੀ ਇਸ ਬਾਰੇ ਤੁਸੀਂ ਡੀਸੀ ਨੂੰ ਮੰਗ ਪੱਤਰ ਜਾਂ ਕੋਈ, ਕਿਉਂ ਡੀਸੀ ਕੋਲ ਤਾਂ ਫਿਰ ਚੱਲਦਾ ਨਹੀਂ ਹੋਣਾ ਮੇਰੇ ਖਿਆਲ।
ਨਹੀਂ, ਨਹੀਂ, ਐਸਜੀਪੀਸੀ ਦਾ ਮੈਟਰ ਤਾਂ ਐਸਜੀਪੀਸੀ ਨੂੰ ਹੀ ਸਮਝਣਾ ਨਾ।
SGPC ਨੂੰ।
ਕਿਉਂਕਿ ਹੁਣ ਸਾਡੀ ਤਾਂ ਦੇਖੋ ਇਹੀ ਦੌੜ ਹੁੰਦੀ ਹੈ ਨਾ, ਜੇ ਅਸੀਂ ਜਿਸ ਤਰ੍ਹਾਂ ਆਪਣੇ ਐਸਜੀਪੀਸੀ ਦੇ ਪ੍ਰਧਾਨ ਹਨ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਆਉਂਦੇ ਹਾਂ ਵੀ ਅੱਜ ਸੁਣਵਾਈ ਹੋ ਜੂ, ਫੇਰ ਮੰਗ ਪੱਤਰ ਦੇ ਆਉਂਦੇ, ਫੇਰ ਸੁਣਵਾਈ ਹੋ ਜੂ। ਜਿਹੜਾ ਵੀ ਤੁਸੀਂ ਕਹਿੰਦੇ ਹੋ ਨਾ ਵੀ 10 ਲੱਖ ਵੀ ਮੱਕੜ ਸਾਹਿਬ ਨੇ ਹੀ ਲਵਾਇਆ ਸੀ, ਅਤੇ ਉਹ ਕਹਿੰਦੇ ਵੀ ਤੁਹਾਡੇ ਇਹਨਾਂ 'ਤੇ ਗੌਰ ਕਰਾਂਗੇ, ਪਰ ਸਾਡੇ 'ਤੇ ਹਾਲੇ ਤੱਕ ਗੌਰ ਹੀ ਨਹੀਂ ਹੈ। ਪਤਾ ਨਹੀਂ ਸਾਨੂੰ ਸਿੱਖ ਹੀ ਨਹੀਂ ਮੰਨਿਆ ਜਾਂਦਾ ਇਹਨਾਂ ਧਰਮ ਵੱਲੋਂ। ਅਤੇ ਬਾਕੀ
ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਹੋ ਸਿੱਖ ਨਹੀਂ ਮੰਨਿਆ ਜਾਂਦਾ ਜੀ।
ਜੀ, ਜੀ।
ਤੇ ਹੁਣ ਤੇ ਫਿਰ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਕਿਉਂ ਨਹੀਂ ਸਿੱਖ ਮੰਨਿਆ ਜਾਂਦਾ?
ਵਿਚਾਰ ਤਾਂ ਦੇਖੋ ਜੀ,
ਜਿਵੇਂ ਹੁਣ ਇਹਨਾਂ ਨੇ ਦਾੜ੍ਹੀ ਰੱਖੀ ਹੋਈ ਹੈ, ਤੁਹਾਡੀ ਦਾੜ੍ਹੀ ਨਹੀਂ ਰੱਖੀ ਹੋਈ, ਵੀ ਤਾਂ ਨਹੀਂ ਸਿੱਖ ਮੰਨਿਆ ਜਾਂਦਾ?
ਦਾੜ੍ਹੀ ਦੇਖੋ, ਆਪਾਂ ਜੇ ਮੰਨਦੇ ਵੀ ਅੰਮ੍ਰਿਤ ਛਕ ਲਈਏ ਤਾਂ ਸਿੱਖ ਮੰਨਿਆ ਜਾਂਦਾ ਜੀ। ਜੇ ਮਤਲਬ ਅੰਮ੍ਰਿਤ ਨਾ ਛਕੋ ਤਾਂ ਉਹ ਸਿੱਖ ਨਹੀਂ ਫਿਰ। ਸਿੱਖ ਤਾਂ ਅਸੀਂ ਹੈਗੇ ਨਾ ਜੀ, ਸਾਡਾ ਖੂਨ ਸਿੱਖ ਆ। ਪਰ ਅਸੀਂ ਐਂ ਕਹਿੰਦੇ, ਨਾ ਤਾਂ ਸਾਡਾ ਕੋਈ ਰਾਗੀ ਜੀ ਸਿਕਲੀਗਰ ਕੌਮ ਦਾ, ਨਾ ਕੋਈ ਸੇਵਾਦਾਰ, ਜਾਂ ਜਿਵੇਂ ਆਪਾਂ ਕਹਿੰਦੇ ਨਾ ਕੋਈ ਗ੍ਰੰਥੀ ਛੋਟਾ ਮੋਟਾ ਸਿਕਲੀਗਰ ਕੌਮ ਦਾ, ਨਾ ਉਹ। ਕਿਉਂਕਿ ਜਿਹੜੀ ਸਾਡੀ ਕੌਮ ਆ ਨਾ, ਸਾਡੀ ਕੌਮ ਪਿੱਛੇ ਜਿਹੜੇ ਅੱਗੇ ਫਾਇਦਾ ਹੋਰ ਉਠਾ ਰਹੇ ਨੇ, ਉਹ ਕਹਿੰਦੇ ਨੇ ਵੀ
ਜਿਸ ਤਰ੍ਹਾਂ ਆਪਣੇ ਸੂਬਾ ਪ੍ਰਧਾਨ ਜੈ ਸਿੰਘ ਜੀ ਤੇ ਜ਼ਿਲ੍ਹਾ ਪ੍ਰਧਾਨ, ਸੂਬਾ ਪ੍ਰਧਾਨ ਇੱਕ ਆਪਣੇ ਜ਼ਿਲ੍ਹਾ ਸਿੰਘ ਜੀ, ਤੇ ਉਹਨਾਂ ਨੇ ਜਿਹੜੇ ਜੋ ਪ੍ਰਚਾਰ ਰੱਖੇ ਗਏ ਸੀ ਆਪਣੇ ਮੂਹਰੇ, ਤਾਂ ਮੈਂ ਤਾਂ ਸ਼੍ਰੋਮਣੀ ਕਮੇਟੀ ਦੁਆਰਾ ਅਪੀਲ ਕਰੂੰਗਾ ਵੀ ਇਹਨਾਂ ਦੀ ਵੱਧ ਤੋਂ ਵੱਧ ਸੁਣਵਾਈ ਕੀਤੀ ਜਾਵੇ ਤੇ ਹੈਗੇ ਬੰਜਾਰਿਆਂ ਤੋਂ ਇਹ ਸਿੱਖ ਬਣੇ, ਤਾਂ ਅੱਜ ਇਹਨਾਂ ਦੀ ਨਹੀਂ ਸੁਣਵਾਈ ਹੋ ਰਹੀ। ਤੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ ਦੇ ਕੋਲੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਇਹਨਾਂ ਦੀ ਸੁਣਵਾਈ ਕਰਨ ਅਤੇ ਸੁਣਵਾਈ ਕਰਕੇ ਇਹਨਾਂ ਨੂੰ ਜੋ ਬਣਦਾ ਇਹਨਾਂ ਦਾ ਹੱਕ ਆ, ਉਹ ਦਿੱਤਾ ਜਾਵੇ। ਇੰਨਾ ਹੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।